ਮੈਂ ਇੱਕ ਗਾਥਾ ਤੁਹਾਨੂੰ ਕਹਿਣ ਲੱਗਿਆ, ਉਹ ਸਤਾਰਾਂ ਸੌ ਛੱਬੀ ਈਸਵੀ ਦੀ ਹੈ, ਤੁਸੀਂ ਪੱਲੇ ਬੰਨ੍ਹ ਕੇ ਜਾਇਓ। ਸਤਾਰਾਂ ਸੌ ਛੱਬੀ ਦਾ ਵਕਤ ਆਉਂਦਾ ਹੈ, ਸੂ ਪ੍ਰਾਪਤ ਕਰਦੇ ਰਹਿੰਦੇ ਸਨ ਗੁਰੂ ਕੇ ਸਿੱਖ, ਥੋੜਾ ਟਿਕਾਊ ਹੋਇਆ। ਕੁਝ ਕੁ ਸਿੱਖ ਜੰਗਲਾਂ ਵਿੱਚੋਂ ਨਿਕਲ ਕੇ ਔਰ ਘਰਾਂ ਵਿੱਚ ਆਏ। ਘਰ ਕੱਚੇ ਹੁੰਦੇ ਸੀ, ਥੋੜੀਆਂ ਬਾਹਲੀਆਂ ਘਰਾਂ ਨੂੰ ਸੰਭਾਲਿਆ, ਖਾਣ ਜੋਗੇ ਦਾਣੇ ਕਣਕ ਆਦਿਕ ਥੋੜੀਆਂ ਬਾਹਲੀਆਂ ਫਸਲਾਂ ਬੀਜੀਆਂ। ਆਖਰ ਇੱਕ ਗੁਰੂ ਕਾ ਸਿੱਖ ਹੈ ਜਿਹਦਾ ਨਾਮ ਹੈ ਭਾਈ ਤਾਰਾ ਸਿੰਘ। ਬੜੇ ਧਿਆਨ ਨਾਲ ਸੁਣਿਓ। ਪੱਟੀ ਦੇ ਲਾਗੇ ਦੋ ਪਿੰਡ ਪੈਂਦੇ ਨੇ, ਇੱਕ ਵਾਂ ਇੱਕ ਡੱਲ। ਕਦੀ ਕਦਾਈ ਇਕੱਠਾ ਹੀ ਨਾਮ ਲਿਆ ਜਾਂਦਾ ਡੱਲਵਾਂ। ਤੁਸੀਂ ਵੇਖੋ ਜਿਵੇਂ ਜਿਹੜਾ ਵੱਡਾ ਘੱਲੂਘਾਰਾ ਹੈ ਨਾ, ਸਤਾਰਾਂ ਸੌ ਬਾਹਠ ਵਿੱਚ ਵਾਪਰਦਾ ਫਰਵਰੀ ਮਹੀਨੇ, ਉਹ ਦੋ ਪਿੰਡ ਨੇ ਮਲੇਰਕੋਟਲੇ ਦੇ ਨੇੜੇ, ਇੱਕ ਕੁੱਪ ਦੂਜਾ ਰਹੀੜਾ। ਤੇ ਆਮ ਭਾਸ਼ਾ ਵਿੱਚ ਬੋਲਣ ਲੱਗਿਆਂ ਕਈ ਵਾਰੀ ਸ਼ਬਦ ਵਰਤਿਆ ਜਾਂਦੇ ਕੁੱਪ ਰਹੀੜਾ, ਹਾਲਾਂਕਿ ਵੱਖ-ਵੱਖ ਪਿੰਡ ਨੇ ਦੋਨੋਂ, ਕੁੱਪ ਤੇ ਰਹੀੜਾ। ਆਪਾਂ ਅੱਜ ਵੀ ਜਦੋਂ ਸ਼ਬਦ ਵਰਤਨੇ ਆ ਵੀ ਵੱਡਾ ਘੱਲੂਘਾਰਾ ਕਿੱਥੇ ਵਾਪਰਿਆ, ਕੁੱਪ ਰਹੀੜੇ ਦੀ ਧਰਤੀ ਤੇ। ਇਵੇਂ ਪੱਟੀ ਦੇ ਨੇੜੇ ਦੋ ਪਿੰਡ ਨੇ, ਡੱਲ ਤੇ ਵਾਂ, ਪਰ ਕਦੀ ਕਦਾਈ ਇਕੱਠਾ ਹੀ ਨਾਮ ਵਰਤਿਆ ਜਾਂਦਾ ਡੱਲਵਾਂ। ਵਾਂ ਪਿੰਡ ਦਾ ਇੱਕ ਗੁਰੂ ਕਾ ਸਿੱਖ ਹੈ ਜਿਹਦਾ ਨਾਮ ਹੈ ਭਾਈ ਤਾਰਾ ਸਿੰਘ ਵਾਂ, ਜਿਹਨੂੰ ਵਾਂ ਕਰਕੇ ਤਾਰਾ ਸਿੰਘ ਵਾਂ। ਗੁਰੂ ਕਲਗੀਧਰ ਜੀ ਦੇ ਚਰਨਾਂ ਦਾ ਇੱਕ ਜੁੜਿਆ ਹੋਇਆ ਪਰਿਵਾਰ ਸੀ ਜਿਹਦਾ ਨਾਮ ਸੀ ਭਾਈ ਗੁਰਦਾਸ ਜੀ। ਔਰ ਇਹ ਭਾਈ ਗੁਰਦਾਸ ਜੀ ਦੇ ਗ੍ਰਹਿ ਵਿਖੇ ਸਤਾਰਾਂ ਸੌ ਦੋ ਈਸਵੀ ਦੇ ਅੰਦਰ ਤਾਰਾ ਸਿੰਘ ਦਾ ਜਨਮ ਹੁੰਦਾ ਹੈ। ਤਾਰਾ ਸਿੰਘ ਨੂੰ ਬਚਪਨ ਦੇ ਅੰਦਰ ਹੀ ਇਹਦਾ ਬਾਪ ਕਦੀ ਗੁਰੂ ਕਲਗੀਧਰ ਜੀ ਦੇ ਚਰਨਾਂ ਵਿੱਚ ਲੈ ਕੇ ਗਿਆ ਸੀ ਤੇ ਗੁਰੂ ਚਰਨਾਂ ਵਿੱਚ ਜਾ ਕੇ ਅਰਦਾਸ ਕੀਤੀ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਕੋਲ, ਮਹਾਰਾਜ ਕਿਰਪਾ ਕਰਨੀ, ਇਸ ਬੱਚੇ ਨੂੰ ਅਸੀਸ ਦੇਵੋ, ਇਹ ਸਿੱਖੀ ਸਿਦਕ ਨਿਭਾ ਜਾਏ। ਭਾਈ ਗੁਰਦਾਸ ਸਾਹਿਬ ਆਪਣੇ ਪੁੱਤ ਤਾਰਾ ਸਿੰਘ ਨੂੰ ਗੁਰੂ ਚਰਨਾਂ ਵਿੱਚੋਂ ਅਸੀਸ ਦਵਾ ਕੇ ਲੈ ਕੇ ਆਇਆ ਸੀ। ਔਰ ਭਾਈ ਮਨੀ ਸਿੰਘ ਜੀ ਤੋਂ ਭਾਈ ਤਾਰਾ ਸਿੰਘ ਜੀ ਨੇ ਅੰਮ੍ਰਿਤ ਦੀ ਦਾਤ, ਪੰਜ ਪਿਆਰਿਆਂ ਵਿੱਚ ਭਾਈ ਮਨੀ ਸਿੰਘ ਲੱਗਦੇ ਸਨ, ਉਹਨਾਂ ਕੋਲੋਂ ਅੰਮ੍ਰਿਤ ਦੀ ਦਾਤ ਲਈ ਸੀ। ਅੱਜ ਜੰਗਲਾਂ ਵਿੱਚੋਂ ਗੁਰੂ ਕੇ ਸਿੱਖ ਆਏ, ਸਤਾਰਾਂ ਸੌ ਛੱਬੀ ਦਾ ਵਕਤ ਹੈ ਤੇ ਤਾਰਾ ਸਿੰਘ ਸਿੱਧਕੀ ਸਿੱਖ ਹੋਣ ਦੇ ਨਾਤੇ ਇਲਾਕੇ ਵਿੱਚੋਂ ਉਹਨੇ ਆਪਣੇ ਘਰ ਵਿੱਚ ਇੱਕ ਬਾੜਾ ਬਣਾਇਆ ਸੀ ਔਰ ਉੱਥੇ ਗੁਰੂ ਕਾ ਲੰਗਰ ਚੱਲਦਾ ਸੀ। ਜੇ ਕੋਈ ਲੋੜਵੰਦ ਆਉਂਦਾ ਸਿੱਖ, ਉਹਨੂੰ ਮੰਜਾ ਬਿਸਤਰਾ ਆਦਿਕ ਮਿਲਣਾ ਤੇ ਕਈ ਵਾਰੀ ਸਿੱਖਾਂ ਆਉਣ ਜਾਣ ਲੱਗਿਆ ਰਹਿੰਦਾ ਸੀ।
ਪੱਟੀ ਦੇ ਇਲਾਕੇ ਦਾ ਹੀ ਇੱਕ ਚੌਧਰੀ ਹੈ ਪਾਪੀ, ਜਿਹਦਾ ਨਾਮ ਸਾਹਿਬ ਰਾਏ ਚੌਧਰੀ ਹੈ। ਕੁਝ ਨਾਮ ਐਸੇ ਨੇ ਜਿਹੜੇ ਸਾਨੂੰ ਹਿਰਦੇ 'ਚ ਵਸਾ ਲੈਣੇ ਚਾਹੀਦੇ ਨੇ। ਜਿਹੜਾ ਸਾਹਿਬ ਰਾਏ ਚੌਧਰੀ ਹੈ ਨਾ, ਹੁਣ ਸਿੱਖ ਜੰਗਲਾਂ ਵਿੱਚੋਂ ਆਏ ਸਨ ਤੇ ਇਹਨੇ ਆਪਣੀਆਂ ਘੋੜੀਆਂ ਛੱਡ ਦੇਣੀਆਂ, ਆਪਣੀਆਂ ਘੋੜੀਆਂ ਛੱਡ ਦੇਣੀਆਂ ਔਰ ਗੁਰੂ ਕੇ ਸਿੱਖਾਂ ਦੀ ਜਿਹੜੀ ਕਣਕ ਆਦਿਕ ਦੀ ਫਸਲ ਸੀ ਉਹਨੂੰ ਚਰ ਜਾਣਾ, ਉਜਾੜ ਦੇਣਾ। ਤੇ ਤਾਰਾ ਸਿੰਘ ਵਾਂ ਨੂੰ ਆਖ ਕੇ ਭਾਈ ਅਮਰ ਸਿੰਘ, ਭਾਈ ਬਘੇਲ ਸਿੰਘ ਵਰਗੇ ਗੁਰੂ ਕੇ ਸਿੱਖਾਂ ਆਖਿਆ ਵੀ ਤਾਰਾ ਸਿਆਂ, ਇਹ ਸਾਹਿਬ ਰਾਏ ਚੌਧਰੀ ਘੋੜੀਆਂ ਛੱਡ ਦਿੰਦਾ ਹੈ ਤੇ ਆਪਣੀ ਫਸਲ ਬਹੁਤ ਉਜਾੜਦਾ ਹੈ, ਕਿਉਂ ਨਾ ਆਪਾਂ ਜਾ ਕੇ ਬੇਨਤੀ ਕਰ ਲਈਏ। ਸਾਹਿਬ ਰਾਏ ਦੇ ਕੋਲ ਗਏ, ਉਹਨੂੰ ਜਾ ਕੇ ਇੱਕ ਬੇਨਤੀ ਆਖੀ ਵੀ ਸਾਹਿਬ ਰਾਏ ਸੱਜਣਾ, ਤੂੰ ਆਪਣੀਆਂ ਘੋੜੀਆਂ ਬੰਨ੍ਹ ਕੇ ਰੱਖਿਆ ਕਰ, ਅਸੀਂ ਥੋੜੀ ਬਾਲੀ ਫਸਲ ਬੀਜੀ ਹੈ ਖਾਣ ਜੋਗੀ ਤੇ ਇਹ ਤੇਰੀਆਂ ਘੋੜੀਆਂ ਉਜਾੜ ਦਿੰਦੀਆਂ। ਤੁਸੀਂ ਬਹੁਤ ਧਿਆਨ ਦਿਓ, ਸਾਹਿਬ ਰਾਏ ਨੇ ਇੱਕ ਸ਼ਬਦ ਵਰਤਿਆ ਸੀ। ਸਾਹਿਬ ਰਾਏ ਕਹਿਣ ਲੱਗਿਆ ਵੀ ਮੈਂ ਘੋੜੀਆਂ ਤੇ ਬੰਨ੍ਹ ਲਵਾਂ ਪਰ ਮੇਰੇ ਕੋਲ ਰੱਸੇ ਨਹੀਂ ਹੈ। ਤੁਸੀਂ ਸਾਰੇ ਧਿਆਨ ਦਿਓ, ਉਹਨੇ ਸ਼ਬਦ ਵਰਤਿਆ ਮੈਂ ਘੋੜੀਆਂ ਬੰਨ੍ਹ ਲਵਾਂ ਪਰ ਮੇਰੇ ਕੋਲ ਰੱਸੇ ਨਹੀਂ ਹੈ। ਤੇ ਗੁਰੂ ਕੇ ਸਿੱਖ ਕਹਿਣ ਲੱਗੇ ਵੀ ਇਹ ਤੇ ਕੋਈ ਜਵਾਬ ਨਹੀਂ ਹੋਇਆ, ਤੂੰ ਚੌਧਰੀ ਹੈ, ਰੱਸੇ ਲੈ ਆ ਬਾਜ਼ਾਰ ਵਿੱਚੋਂ, ਅਸੀਂ ਲਿਆ ਕੇ ਦੇ ਦਿੰਨੇ ਆ। ਸਾਹਿਬ ਰਾਏ ਕਹਿਣ ਲੱਗਿਆ ਵੀ ਨਹੀਂ, ਜਿਹੜੇ ਰੱਸੇ ਮੈਨੂੰ ਚਾਹੀਦੇ ਨੇ ਨਾ ਉਹ ਬਾਜ਼ਾਰ ਵਿੱਚੋਂ ਨਹੀਂ ਮਿਲਦੇ। ਸਿੱਖ ਕਹਿਣ ਲੱਗੇ ਤੈਨੂੰ ਕਿਹੋ ਜਿਹੇ ਰੱਸੇ ਚਾਹੀਦੇ ਐ? ਸਾਹਿਬ ਰਾਏ ਪਾਪੀ ਆਖਦਾ ਤੁਸੀਂ ਜੰਗਲਾਂ ਵਿੱਚੋਂ ਆ ਕੇ ਹਜੇ ਘੱਟ ਵਸੇ ਹੋ, ਜਦੋਂ ਤੁਸੀਂ ਚੰਗੀ ਤਰ੍ਹਾਂ ਜੰਗਲਾਂ ਵਿੱਚੋਂ ਆ ਕੇ ਵਸ ਗਏ ਫਿਰ ਮੈਂ ਤੁਹਾਡੇ ਕੇਸ ਕਤਲ ਕਰਕੇ, ਸਿੱਖਾਂ ਦੇ ਕੇਸ ਕਤਲ ਕਰਕੇ ਤੇ ਉਹ ਕੇਸ ਕਤਲ ਕਰਕੇ ਰੱਸੇ ਵੱਟ ਕੇ ਆਪਣੀ ਘੋੜੀਆਂ ਦੇ ਗਲਾਂ ਵਿੱਚ ਪਾਵਾਂਗਾ। ਇਹ ਸ਼ਬਦ ਪਾਪੀ ਨੇ ਆਖੇ ਸਨ ਸਾਹਿਬ ਰਾਏ ਨੇ। ਗੁਰੂ ਕੇ ਸਿੱਖਾਂ ਨੇ ਇੱਕ ਵਾਰ ਆਪਣਾ ਆਪ ਸੰਭਾਲਿਆ, ਪਰਤ ਕੇ ਤਾਰਾ ਸਿੰਘ ਵਾਂ ਕੋਲ ਆ ਗਏ ਤੇ ਤਾਰਾ ਸਿੰਘ ਵਾਂ ਨੂੰ ਆ ਕੇ ਬਚਨ ਆਖੇ ਵੀ ਜਿਹੜਾ ਸਾਹਿਬ ਰਾਏ ਹੈ ਨਾ ਉਹਦੀ ਨੀਤ ਬੜੀ ਬਦਨੀਤ ਹੈ। ਸਾਹਿਬ ਰਾਏ ਚੌਧਰੀ ਪਾਪੀ ਨੇ ਬੋਲ ਆਖੇ, ਉਹਨੇ ਸ਼ਬਦ ਵਰਤੇ ਵੀ ਤੁਹਾਡੇ ਕੇਸਾਂ ਨੂੰ ਕਤਲ ਕਰਕੇ ਤੇ ਗਲ ਵਿੱਚ ਰੱਸੇ ਪਾਵਾਂਗਾ ਘੋੜੀਆਂ ਦੇ। ਹੁਣ ਸਿੱਖੀ ਹੈ ਨਾ ਦੋ ਰਾਹਾਂ ਤੇ ਤੁਰਦੀ ਹੈ।
ਇੱਕ ਤੇ ਇਹ ਹੈ ਵੀ ਤੱਤੀ ਤਵੀ ਤੇ ਬਿਠਾਇਆ ਤਦ ਵੀ ਤੇਰਾ ਭਾਣਾ, ਨੂਰਦੀਨ ਕਾਜੀ ਤਰਨ ਤਾਰਨ ਸਾਹਿਬ ਦੀ ਇੱਟਾਂ ਚੁੱਕ ਕੇ ਲੈ ਗਿਆ ਤਦ ਵੀ ਤੇਰਾ ਭਾਣਾ। ਔਰ ਜਦੋਂ ਸਿਰੋਂ ਗੱਲ ਨਿਕਲ ਜਾਏ ਤੇ ਫਿਰ ਸਿੱਖੀ ਆਖਦੀ ਏ ਵੀ ਹੁਣ ਤੂੰ ਦੱਸ ਕਿਹੜੇ ਰਾਹ ਟੱਕਰਨਾ ਹੈ। ਤਾਰਾ ਸਿੰਘ ਵਾਂ ਕੋਲ ਸਿੱਖ ਆਏ, ਪਾਪੀ ਦੇ ਬੋਲ ਸੁਣਾਏ। ਅੱਜ ਸਿੱਖਾਂ ਇੱਕ ਸਲਾਹ ਕਰ ਲਈ। ਦੂਜਾ ਦਿਨ ਚੜ੍ਹਿਆ, ਸਾਹਿਬ ਰਾਏ ਚੌਧਰੀ ਦੀਆਂ ਘੋੜੀਆਂ ਆਈਆਂ ਖੇਤ ਵਿੱਚ ਚਰਨ ਦੇ ਲਈ। ਸਿੱਖਾਂ ਘੋੜੀਆਂ ਨੂੰ ਬੰਨ੍ਹ ਕੇ, ਮਾਲਵੇ ਦੇ ਇਲਾਕੇ ਦਾ ਇੱਕ ਸਿੱਖ ਸੀ ਜਿਹਦਾ ਨਾਮ ਸੀ ਭਾਈ ਲਖਮੀਰ ਸਿੰਘ, ਭਾਈ ਅਮਰ ਸਿੰਘ, ਭਾਈ ਬਘੇਲ ਸਿੰਘ ਵਰਗੇ ਭਾਈ ਗੁਰੂ ਕੇ ਸਿੱਖਾਂ ਨੇ ਘੋੜੀਆਂ ਬੰਨ੍ਹ ਕੇ ਲਖਮੀਰ ਨਾਂ ਦੇ ਸਿੱਖ ਨੂੰ ਵੇਚ ਛੱਡੀਆਂ ਔਰ ਜਿੰਨੀ ਮਾਇਆ ਬਣੀ ਉਹ ਮਾਇਆ ਸਾਰੀ ਗੁਰੂ ਕੇ ਲੰਗਰਾਂ ਵਿੱਚ ਪਾ ਦਿੱਤੀ। ਸਾਹਿਬ ਰਾਏ ਚੌਧਰੀ ਕਲਪ ਗਿਆ, ਸਿੱਖਾਂ ਦੀ ਇੰਨੀ ਹਿੰਮਤ, ਕੱਲ੍ਹ ਜੰਗਲਾਂ ਵਿੱਚੋਂ ਆਏ, ਅੱਜ ਇਹ ਸਾਡੀਆਂ ਘੋੜੀਆਂ ਵੇਚ ਦੇਣ, ਇਹਨਾਂ ਦੀ ਇੰਨੀ ਹਿੰਮਤ ਹੈ। ਉਹਨੇ ਜਾ ਕੇ ਸ਼ਿਕਾਇਤ ਕੀਤੀ ਜ਼ਕਰੀਏ ਖਾਨ ਨੂੰ। ਆਖਰ ਆਪਣੇ ਨਾਲ ਪਹਿਲਾਂ ਦੋ ਸੌ, ਬੜੇ ਧਿਆਨ ਨਾਲ ਸੁਣਿਓ, ਦੋ ਸੌ ਫੌਜ ਲੈ ਕੇ ਜਾਫਰ ਬੇਗ ਦਾ ਭਤੀਜਾ, ਸਾਹਿਬ ਰਾਏ ਤੋਂ ਉੱਪਰ ਹੈ, ਫੌਜਦਾਰ ਹੈ, ਜਾਫਰ ਬੇਗ ਆਪਣਾ ਭਤੀਜਾ ਘੱਲਦਾ ਹੈ ਦੋ ਸੌ ਫੌਜ ਦੇ ਕੇ ਨਾਲ, ਔਰ ਸਿੱਖਾਂ ਤੇ ਵਾਂ ਪਿੰਡ ਆ ਕੇ ਇੱਕ ਹਮਲਾ ਕਰਦੇ ਹੈ। ਮੁਕਾਬਲਾ ਹੋਇਆ, ਸਿੱਖਾਂ ਨੇ ਜਾਫਰ ਖਾਨ ਦਾ ਭਤੀਜਾ ਮਾਰ ਮੁਕਾਇਆ। ਬੜੀ ਮੁਸ਼ਕਲ ਨਾਲ ਲਾਸ਼ ਲੈ ਕੇ ਵਾਪਸ ਗਏ। ਜਦੋਂ ਇਹ ਜਾਫਰ ਖਾਨ ਕੋਲ ਗੱਲ ਪਹੁੰਚੀ ਵੀ ਮੇਰਾ ਭਤੀਜਾ ਮਾਰ ਮੁਕਾਇਆ, ਉਹ ਹੋਰ ਅੱਗ ਬਬੂਲਾ ਹੋ ਗਿਆ। ਉਹਨੇ ਜ਼ਕਰੀਏ ਖਾਨ ਕੋਲ ਜਾ ਕੇ ਮਦਦ ਮੰਗੀ। ਜ਼ਕਰੀਏ ਖਾਨ ਨੇ ਦੋ ਆਪਣੇ ਜਰਨੈਲ ਘੱਲੇ, ਇੱਕ ਮੋਮਨ ਖਾਂ, ਦੂਜਾ ਤੱਕੀ ਖਾਂ, ਦੋ ਜਰਨੈਲ ਘੱਲੇ ਤੇ ਗੁਰੂ ਕੇ ਸਿੱਖਾਂ ਤੇ ਹਮਲਾ ਕੀਤਾ ਵਾਂ ਪਿੰਡ ਦੀ ਧਰਤੀ ਤੇ। ਜਦੋਂ ਹਮਲਾ ਕੀਤਾ, ਅੱਗੋਂ ਗੁਰੂ ਕੇ ਸਿੱਖਾਂ ਵੀ ਤਿਆਰੀ ਬੰਨ੍ਹੀ ਹੋਈ ਸੀ। ਆਖਿਰ ਇੱਕ ਜੰਗ ਹੁੰਦੀ ਹੈ। ਜਦੋਂ ਤੱਕੀ ਖਾਂ ਤਾਰਾ ਸਿੰਘ ਵਾਂ ਨੂੰ ਲਲਕਾਰਦੇ, ਤੁਹਾਡੇ ਵਿੱਚੋਂ ਤਾਰਾ ਸਿੰਘ ਸਿੱਦਕੀ ਸਿੱਖ ਕੌਣ ਹੈ? ਇੱਕ ਬੇਨਤੀ ਕਰਾਂ, ਉਹਨੇ ਸੰਜੋਅ ਪਹਿਨਿਆ ਹੋਇਆ ਸੀ ਆਪਣੇ ਸਰੀਰ ਤੇ, ਤੇ ਸੰਜੋਅ ਪਹਿਨੇ ਹੋਣ ਦੇ ਕਾਰਨ ਉਹ ਆਪਣੇ ਆਪ ਨੂੰ ਬਹਾਦਰ ਸਮਝਦਾ ਸੀ। ਉਹਨੇ ਜਦੋਂ ਉੱਚੀ ਆਵਾਜ਼ ਵਿੱਚ ਆਖਿਆ ਵੀ ਤੁਹਾਡੇ ਵਿੱਚੋਂ ਤਾਰਾ ਸਿੰਘ ਵਾਂ ਕੌਣ ਹੈ, ਉੱਥੇ ਤਾਰਾ ਸਿੰਘ ਵਾਂ ਗੁਰੂ ਕੇ ਸਿੱਖ ਨੇ ਗੁਰੂ ਦਾ ਨਾਂ ਲੈ ਕੇ ਉਹਦੇ ਬੋਲਦਿਆਂ ਬੋਲਦਿਆਂ ਇੱਕ ਨਿਸ਼ਾਨਾ ਬਿੰਨ ਕੇ ਉਹਦੇ ਮੁਖ ਵਿੱਚ ਮਾਰਿਆ, ਲਹੂ ਲਹਾਨ ਹੋ ਗਿਆ ਤੱਕੀ ਖਾਂ ਜਰਨੈਲ। ਤੇ ਜਦੋਂ ਲਹੂ ਨੁੱਚੜਦਾ, ਪਿੱਛੇ ਮੋਮਨ ਖਾਂ ਇੱਕ ਟਾਂਚ ਕਰਦਾ।
ਮੋਮਨ ਖਾਂ ਤੱਕੀ ਖਾਂ ਨੂੰ ਆਖਦੇ, ਕਹਿਣ ਲੱਗਿਆ, ਤੱਕੀ ਖਾਂ, ਤੂੰ ਪਾਨ ਚਬਾ ਰਿਹਾ ਹੈ, ਤੇਰੇ ਮੁਖ ਵਿੱਚੋਂ ਇਸ ਤਰ੍ਹਾਂ ਰੰਗ ਡੁੱਲਦਾ ਹੈ, ਤੂੰ ਪਾਨ ਚਬਾ ਰਿਹਾ ਹੈ। ਉਹ ਬਹੁਤ ਕਲਪਿਆ ਸੀ ਵਿਚਾਰਾ। ਅੱਗੋਂ ਤੱਕੀ ਖਾਂ ਕਲਪੇ ਹੋਣੇ ਬਚਨ ਆਖੇ, ਤਾਰਾ ਸਿੰਘ ਬਾਂਹ ਵੰਡੀ ਜਾਂਦਾ, ਜੇ ਏਡਾ ਸੂਰਮੇ ਅੱਗੇ ਹੋ ਕੇ ਲੈ ਲਾ। ਹਾਂ, ਵੰਡ ਰਿਹਾ ਤਾਰਾ ਸਿੰਘ ਬਾਂਹ। ਉੱਥੇ ਇੱਕ ਜੰਗ ਹੁੰਦੀ ਹੈ। ਜੰਗ ਦੇ ਅੰਦਰ ਗੁਰੂ ਕੇ ਸਿੱਖਾਂ ਨੇ ਬੇਅੰਤ ਜ਼ਾਲਮਾਂ ਨੂੰ ਸੋਧਾ ਲਾਇਆ। ਉੱਥੇ ਬਾਈ ਗੁਰੂ ਕੇ ਸਿੱਖ ਸਨ ਟੋਟਲ। ਬਾਈ ਦੇ ਬਾਈ ਗੁਰੂ ਕੇ ਸਿੱਖਾਂ ਨੇ ਆਪਣਾ ਆਪ ਜੂਝ ਕੇ ਸ਼ਹਾਦਤ ਦਾ ਜਾਮ ਪੀ ਲਿਆ। ਇੱਕ ਵੀ ਐਸਾ ਗੁਰੂ ਕਾ ਸਿੱਖ ਨਹੀਂ ਜਿਹੜਾ ਸਿਦਕ ਤੋਂ ਡੋਲ ਗਿਆ, ਆਪਣਾ ਆਪ ਕੁਰਬਾਨ ਕਰ ਗਏ। ਸਤਾਰਾਂ ਸੌ ਛੱਬੀ ਈਸਵੀ ਦੀ ਇਹ ਗਾਥ ਹੈ।